ਤਾ ਕੀ ਪੂਰਨ ਹੋਈ ਘਾਲ, ਜਾ ਕੀ ਪ੍ਰੀਤ ਆਪਣੇ ਪ੍ਰਭ ਨਾਲ। ਜਿਸ ਪ੍ਰਾਣੀ ਨੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਤੇ ਗੁਰੂ ਦੀ ਬਰਕਤ ਅਸੀਸਾਂ ਪ੍ਰਾਪਤ ਕਰਕੇ ਆਪਣੇ ਮਨ ਨੂੰ ਪਰਮੇਸ਼ਰ ਦੇ ਨਾਮ ਦੇ ਨਾਲ ਜੋੜ ਕੇ ਆਨੰਦ ਮਾਣਿਆ, ਭਾਵ ਉਹਦੇ ਮਨ ਵਿੱਚ ਇੱਕ ਸੱਚੀ ਪ੍ਰੀਤ ਬਣ ਗਈ ਪ੍ਰਭੂ ਦੇ ਨਾਮ ਦੇ ਲਈ, ਉਹ ਬਹੁਤ ਹੀ ਵਡਭਾਗਾ ਹੈ, ਬਹੁਤ ਹੀ ਭਾਗਾਂ ਵਾਲਾ ਹੁੰਦਾ ਹੈ। ਆਪਾਂ ਸਾਰੇ ਹੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਨਿਤਨੇਮ ਕਰਦੇ ਹਾਂ, ਬਾਣੀ ਦਾ ਸਹਿਜ ਪਾਠ, ਅਖੰਡ ਪਾਠ ਸਾਹਿਬ ਵੀ ਕਰਾਉਂਦੇ ਹਾਂ, ਹੋਰ ਧਾਰਮਿਕ ਸੇਵਾਵਾਂ ਕਰਦੇ ਹਾਂ ਵੀ ਕਿਵੇਂ ਨਾ ਕਿਵੇਂ ਸਾਡਾ ਜੀਵਨ ਸਫਲਾ ਹੋ ਜੇ ਜਾਂ ਸਾਡੇ ਕਾਜ ਰਾਸ ਹੋ ਜਾਣ। ਅਸੀਂ ਕੋਈ ਨਾ ਕੋਈ ਮਨੋਰਥ ਲੈ ਕੇ ਅਰਦਾਸ ਵੀ ਕਰਾਉਂਦੇ ਹਾਂ ਗੁਰੂ ਸਾਹਿਬ ਚਰਨਾਂ 'ਚ, ਪਾਠੀ ਸਿੰਘਾਂ ਪਾਸੋਂ ਆਪ ਵੀ ਬੇਨਤੀਆਂ ਕਰਦੇ ਨੇ, ਮਹਾਰਾਜ ਜੀ ਕਿਸ ਜੀਵ ਆਤਮਾ ਨੂੰ ਆਪਣੇ ਦਰ ਤੋਂ ਪਿਆਰ ਦੇ ਕੇ ਨਿਵਾਜ਼ਦੇ ਨੇ। ਭਾਵ ਸਤਿਗੁਰੂ ਦੀ ਅਸੀਸ, ਗੁਰੂ ਸਾਹਿਬ ਦੀ ਕਿਰਪਾ ਦੇ ਪਾਤਰ ਕਿਹੜੇ ਪ੍ਰਾਣੀ ਬਣਦੇ ਨੇ? ਲੋਚਦੇ ਸਾਰੇ ਨੇ, ਸਭ ਅੰਦਰ ਤਾਂਘ ਹੈ ਦਰਸ਼ਨ ਹੋਣ, ਗੁਰੂ ਸਾਹਿਬ ਜੀ ਦੀ ਪ੍ਰਾਪਤੀ ਹੋ ਜੇ, ਅੰਦਰ ਨਾਮ ਚਲੇ ਕਾਜ ਰਾਸ ਹੋਣ। ਗੁਰੂ ਪਿਆਰ ਸੇਵਾ ਸਾਰੇ ਕਰਦੇ ਨੇ, ਇਸ ਕੋਈ ਭਰਮ ਨਹੀਂ, ਸਭ ਦੀ ਆਸਥਾ ਵੀ ਹੈ, ਵਿਸ਼ਵਾਸ, ਫਿਰ ਵੀ ਕੋਈ ਨਾ ਕੋਈ ਉਣਤਾਈ ਇਹੋ ਜਿਹੀ ਹੁੰਦੀ ਹੈ ਕਿ ਜੋ ਮਨ ਦੀ ਭਾਵਨਾ ਇੱਕ ਪ੍ਰੀਤ ਪ੍ਰੇਮ ਭਗਤੀ ਬਣਨੀ ਸੀ, ਅਸੀਂ ਸਾਰੀ ਉਮਰ ਗੁਰੂ ਘਰ ਜਾਈ ਗਏ, ਬਾਣੀ ਪੜ੍ਹੀ ਗਈ, ਪਰ ਉਹ ਅਵਸਥਾ ਅਸੀਂ ਪ੍ਰਾਪਤ ਨਹੀਂ ਕਰ ਸਕੇ। ਕਾਰਨ ਪਹਿਲੀ ਗੱਲ ਬਿਲਕੁਲ ਸਪਸ਼ਟ ਹੈ ਕਿ ਸਮਰੱਥ ਗੁਰੂ ਦੀ ਬਾਣੀ ਤੇ ਗੁਰੂ ਸਾਹਿਬਾਨ ਪੂਰੇ ਨੇ, ਕੋਈ ਉਣਤਾਈ ਨਹੀਂ ਤੇ ਕੋਈ ਘਾਟ ਨਹੀਂ, ਸਮਰੱਥ ਗੁਰੂ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ 10 ਜਾਮਿਆਂ ਵਿੱਚ ਪਹਿਲੀ ਪਾਤਸ਼ਾਹ ਲੈ ਕੇ ਦਸਵੇਂ ਪਾਤਸ਼ਾਹ ਤੱਕ ਗੁਰਿਆਈ ਵਰਤੀ। ਬਾਜਾਂ ਵਾਲੇ ਮਹਾਰਾਜ ਕਿਰਪਾ ਕੀਤੀ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਜੋੜ ਟਿਕਾ ਕੇ ਨਮਸਕਾਰ ਕੀਤੀ ਤੇ ਗੁਰਿਆਈ ਸੌਂਪਤੀ। ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਬਚਨ ਹੈ ਗੁਰੂ ਸਾਹਿਬ ਜੀਆਂ ਦਾ, ਤਾ ਕੀ ਪੂਰਨ ਹੋਈ ਘਾਲ, ਜਾ ਕੀ ਪ੍ਰੀਤ ਆਪਣੇ ਪ੍ਰਭ ਨਾਲ। ਉਸ ਇਨਸਾਨ ਦੀ, ਜਗਿਆਸੂ ਦੀ ਪ੍ਰੇਮਾ ਭਗਤੀ ਪ੍ਰੀਤੀ ਜਾਂ ਕੀਤੀ ਮਿਹਨਤ ਉਹ ਸਫਲਾ ਬਣ ਜਾਂਦੀ ਹੈ, ਜਿਸ ਨੇ ਅੰਤਰ ਆਤਮਾ ਰੱਬ ਦੇ ਨਾਲ ਜੁੜ ਕੇ ਪਰਮਾਤਮਾ ਦੇ ਪ੍ਰਤੀ ਪਿਆਰ ਹੋਵੇ ਇਕਾਗਰਤਾ ਨਾਲ, ਇੱਕ ਰਸ। ਆਸ ਕਿਸੀ ਕਾਂਢੀਐ ਜੇ ਖਸਮੈ ਰਹੇ ਸਮਾਏ। ਕਈ ਵਾਰੀ ਕੀ ਹੁੰਦਾ, ਚਾਕਰ ਲੱਗੇ ਚਾਕਰੀ ਨਾਲੇ ਗਰਭ ਬਾਦ, ਗੱਲਾਂ ਕਰੇ ਘਨੇਰੀਆਂ ਖਸਮ ਨ ਪਾਏ ਸਾਧ। ਵੀ ਸੇਵਾ ਵੀ ਕਰਦੇ ਆ, ਜਿਵੇਂ ਦੁਨਿਆਵੀ ਨੌਕਰ ਹੋਏ, ਮਾਲਕ ਦਾ ਕੰਮ ਕਰਦਾ ਬਹੁਤ ਸੋਹਣਾ, ਪਰ ਬੜਾ ਵਾਦ ਵਿਵਾਦ ਕਰਦਾ ਹੈ। ਕੋਈ ਸ਼ੱਕ ਨਹੀਂ, ਮਿਹਨਤੀ ਹੈ, ਕੰਮ ਸਹੀ ਕਰਦਾ, ਪਰ ਉਹ ਜਿਹਦੀ ਆਵਾਜ਼ ਹੈ, ਉਹਦੀ ਬੋਲ ਬਾਣੀ ਹੈ, ਉਹ ਆਪਣੀ ਮਨਮਰਜ਼ੀ ਕਰਦਾ ਹੈ। ਕਈ ਵਾਰੀ ਕਟਾਕਸ਼ ਕਰਦਾ ਆਪਣੇ ਮਾਲਕ 'ਤੇ, ਅਤੇ ਫਿਰ ਮਾਲਕ ਦਾ ਅੰਦਰੂਨੀ ਪ੍ਰੇਮ ਨਹੀਂ ਪਾ ਸਕਦਾ। ਉਸ ਨੂੰ ਉਹਦੀ ਜਿਹੜੀ ਪਗਾਰ ਹੈ ਉਹ ਮਿਲੇਗੀ, ਮਜ਼ਦੂਰੀ ਮਿਲੇਗੀ, ਨੌਕਰੀ ਮਿਲੇਗੀ, ਪਰ ਦਿਲੋਂ ਜੋ ਪ੍ਰੀਤੀ ਮਾਲਕ ਨੇ ਦੇਣੀ ਜਦੋਂ ਹੱਕਦਾਰ ਨਹੀਂ ਬਣਦਾ। ਕਾਰਨ ਕੀ? ਅੰਦਰ ਮਿਠਾਸ ਨਹੀਂ ਬਾਣੀ ਵਿੱਚ, ਇਸ ਕਰਕੇ ਉਹ ਖੁੰਝ ਜਾਂਦਾ ਹੈ ਉਸ ਪ੍ਰੀਤੀ ਤੋਂ। ਇੱਥੇ ਮਾਲਕ ਕਹਿਣ, ਜਿਸ ਦੀ ਅਧਿਆਤਮਿਕ ਖੇਤਰ ਦੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਨਾਲ ਆਤਮਿਕ ਪ੍ਰੀਤੀ ਬਣ ਗਈ ਹੈ ਗੁਰੂ ਪਰਮਾਤਮਾ ਦੇ ਚਰਨਾਂ ਵਿੱਚ। ਸ਼ਬਦ ਗੁਰੂ, ਭਾਵ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਅਗਿਆਨਤਾ ਰੂਪੀ ਹਨੇਰਾ ਦੂਰ ਹੋ ਗਿਆ। ਸ਼ਬਦ ਦੀ ਸੋਝੀ ਨੇ ਸਮਝਾਇਆ ਕਿ ਭਾਈ ਜੀਵ ਰੱਬ ਦਾ ਅੰਸ਼ ਹੈ ਤੇ ਪਰਮਾਤਮਾ ਰਹਿਮਾ ਸਭ ਦੇ ਵਿੱਚ ਹੈ, ਹਰ ਥਾਂ ਤੇ, ਹਰ ਘਟ ਵਿੱਚ, ਹਰ ਹਿਰਦੇ ਵਿੱਚ ਹੈ। ਪਰ ਜਿਉਂ-ਜਿਉਂ ਉਸ ਦੇ ਸ਼ਬਦ ਦੀ ਕਮਾਈ ਹੋਏਗੀ, ਸੋਝੀ ਪੈਂਦੀ ਜਾਣੀ, ਜੀਵਨ ਵਿਵਹਾਰਕ ਤੌਰ 'ਤੇ ਉਸੇ ਅਨੁਸਾਰ ਬਦਲਣਾ ਸ਼ੁਰੂ ਹੋ ਜਾਂਦਾ ਹੈ। ਅੰਦਰ ਭਾਵਨਾ ਸੱਚ ਵਾਲੀ ਹੈ, ਫਿਰ ਸਭ ਜੀਆਂ ਅੰਦਰ ਗੁਰੂ ਪਿਆਰ ਰੱਬ ਨੂੰ ਤੱਕਦਾ, ਦੇਖਦਾ, ਨਿਹਾਰਦਾ ਹੈ। ਉਹਦੇ ਮਨ ਵਿੱਚ ਇੱਕ ਭਾਵਨਾ ਪੈਦਾ ਹੋ ਜਾਏਗੀ, ਰੱਬ ਦਾ ਰੂਪ ਹੈ। ਉਹ ਕਿਸੇ ਵੀ ਰੰਗ ਦਾ, ਕਿਸੇ ਵੀ ਧਰਮ ਦਾ, ਕਿਸੇ ਵੀ ਲਿੰਗ ਦਾ, ਕਿਸੇ ਵੀ ਜਾਤ ਦਾ, ਕੋਈ ਫਰਕ ਨਹੀਂ। ਉਹਨੂੰ ਕੀ ਜਾਪਦਾ ਹੈ? ਜੋ ਦਿਸੈ ਸੋ ਤੇਰਾ ਰੂਪ। ਇਹ ਰੱਬ ਜੀ, ਜੋ ਦਿਖ ਰਿਹਾ ਦ੍ਰਿਸ਼ਟਮਾਨ ਤੇਰਾ ਰੂਪ ਹੈ। ਜੀਆ ਜੰਤ ਵੀ, ਬਨਸਪਤੀ ਵੀ ਤੇ ਗੁਰੂ ਪਿਆਰੇ ਮਾਨਵ ਜਾਤੀ ਵੀ। ਹੁਣ ਮਹਾਰਾਜ ਕਹਿੰਦੇ ਇਹ ਅਵਸਥਾ ਬਣ ਜਾਵੇ, ਗੁਰਦੁਆਰਾ ਸਾਹਿਬ ਜਾ ਕੇ ਨਿਤਨੇਮ ਕਰਕੇ ਬਾਣੀ ਦਾ ਪਾਠ ਕਰਿਆ, ਸ਼ਬਦ ਨੂੰ ਸੁਣਿਆ, ਕੀਰਤਨ ਸੁਣਿਆ, ਕਥਾ ਸੁਣਿਆ ਕਿ ਰੱਬ ਸਭ ਅੰਦਰ ਹੈ। ਜਿਸ ਨੂੰ ਗੁਰੂ ਪਿਆਰੇ ਸੋਝੀ ਪੈ ਗਈ, ਉਹ ਰਜਾ ਵਿੱਚ ਤੁਰੇਗਾ। ਸਟੈਪ ਬਾਈ ਸਟੈਪ ਜਿਵੇਂ ਤਰੱਕੀ ਕਰਦਾ ਅਧਿਆਤਮਿਕ ਜਿਹੜਾ ਜੀਵਨ ਹੈ, ਉਹਦੇ ਗੁਰੂ ਸੀੜੀਆਂ ਨੇ, ਸਟੈਪ ਨੇ। ਪਹਿਲਾਂ ਆਪਾਂ ਅਰਦਾਸ ਕੀਤੀ, ਸੇਵਾ ਕੀਤੀ, ਦੁਨਿਆਵੀ ਕੰਮਾਂ ਵਾਸਤੇ ਅਰਦਾਸਾਂ ਕਰਦੇ ਰਹੇ, ਪੂਰੀਆਂ ਹੁੰਦੀਆਂ, ਹੋਰ ਅਰਦਾਸ ਕੀਤੀ, ਪੂਰੀ ਹੋਈ, ਸੇਵਾ ਕਰਦੇ ਰਹੇ ਵੱਧ ਤੋਂ ਵੱਧ।
ਪਰ ਕਈ ਵਾਰੀ ਚਲਦਿਆਂ ਚਲਦਿਆਂ ਜੀਵਨ ਦੇ ਵਿੱਚ ਉਸਨੂੰ ਸੋਝੀ ਪੈ ਜਾਂਦੀ ਕਿ ਮਨਾ ਤੂੰ ਤੇ ਕੇਵਲ ਪਦਾਰਥ ਹੀ ਮੰਗ ਰਿਹਾ ਪਰਮਾਤਮਾ ਦੇ ਕੋਲੋਂ, ਕੀਤਾ ਲੋੜੀ ਕੰਮ ਸੌ ਰੁਪਇਆ ਕੀ ਮੰਗਣਾ ਕੀ ਸੀ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੇ ਉਤਰੇ ਮਨ ਕੇ ਦੁੱਖ। ਫਿਰ ਉਸ ਨੂੰ ਸੋਝੀ ਪੈ ਜਾਂਦੀ ਹੈ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਪ੍ਰਭ ਸੁਆਮੀ, ਮਨ ਵੇਚੈ ਗੁਰ ਕੇ ਪਾਸ ਤੇ ਸੇਵਕ ਕੇ ਕਾਜ ਰਾਸ। ਇੱਥੋਂ ਫਿਰ ਗਿਆਨ ਉਸਨੂੰ ਗੁਰੂ ਪਿਆਰ ਬੈਰਾਗ ਵਿੱਚ ਲੈ ਕੇ ਜਾਏਗਾ। ਉਹਦੀ ਜੋ ਪ੍ਰੇਮ ਸੀ, ਦੁਨਿਆਵੀ ਲੋੜਾਂ ਵਾਲੇ ਅਰਦਾਸਾਂ ਸਾਰੀਆਂ ਬਦਲ ਜਾਣਗੀਆਂ। ਹੁਣ ਤਾਂਘ ਬਣ ਜਾਏਗੀ ਦਰਸ਼ਨਾਂ ਦੀ ਪਰਮਾਤਮਾ ਦੇ ਪ੍ਰਤੀ। ਹੁਣ ਦੁਨਿਆਵੀ ਪਦਾਰਥ ਨਹੀਂ ਮੰਗਦਾ ਬਿਲਕੁਲ, ਕਿਉਂਕਿ ਸ਼ਬਦ ਨੇ ਉਹਦੇ ਮਨ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਬਣਾਇਆ ਕਿ ਰੱਬ ਬੇਅੰਤ ਹੈ ਭਾਈ, ਸਭ ਦਾਤਾਂ ਦੇਣ ਵਾਲਾ ਹੈ, ਸਭ ਦੇ ਕਾਰਜ ਸਵਾਰਦਾ ਹੈ। ਫਿਰ ਉਹ ਗੁਰੂ ਪਿਆਰਿਓ ਸਹਿ ਸੁਭਾਏ ਸਭ ਦੀ ਕਮਾਈ ਕਰਕੇ ਇੰਨਾ ਵਿਰਾਗ ਕਰਦਾ ਹੈ ਤੇ ਬੇਨਤੀਆਂ ਕਰਦਾ ਹੈ ਗੁਰੂ ਸਾਹਿਬ ਜੀ ਨੂੰ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ, ਹਰ ਦਰਸ਼ਨ ਦੇਖਣ ਕੈ ਤਾਈ। ਆਪਣਾ ਆਪਾ ਵੀ ਵੇਚਣ ਨੂੰ ਤਿਆਰ ਹੁੰਦਾ ਹੈ, ਕਿਸੇ ਨੂੰ ਕੋਈ ਗੁਰੂ ਪਿਆਰਾ ਮਿਲੇ ਤੇ ਗੁਰੂ ਵਾਲਾ ਮਾਰਗ ਨੂੰ ਦੱਸੇ, ਗੁਰੂ ਨਾਲ ਮੇਰਾ ਮਿਲਾਪ ਹੋਵੇ। ਇਹ ਹੈ ਭਾਈ ਸੱਚਾ ਵਿਰਾਗ, ਅੰਦਰ ਲਗਨ ਲੱਗੀ। ਇਸ ਨੂੰ ਮਾਰਗ ਕਹਿੰਦੇ ਜਾ ਕੀ ਪ੍ਰੀਤ ਆਪਣੇ ਪ੍ਰਭ ਨਾਲ, ਜਿਹਦੇ ਅੰਦਰ ਪ੍ਰੀਤੀ ਆਤਮਾ ਕਰਕੇ ਪਰਮੇਸ਼ਰ ਨਾਲ ਬਣ ਗਈ, ਤਾਂ ਸਮਝ ਲਓ ਸਾਰੀ ਕੀਤੀ ਧਾਰਮਿਕ ਕਰਮ ਕਮਾਈ ਜਿਹੜੀ ਘਾਲ ਮਿਹਨਤ ਸੀ, ਘਾਲ ਹੁੰਦਾ ਮਿਹਨਤ ਮੁਸ਼ੱਕਤ, ਉਹ ਸਾਰੀ ਦੀ ਸਾਰੀ ਫਲਦਾਇਕ, ਉਹਦੀ ਸੇਵਾ ਭਾਵ ਫਲ ਗਈ, ਉਹਦੀ ਸੇਵਾ ਸਫਲਾ ਬਣ ਗਈ, ਪੂਰੀ ਹੋ ਗਈ ਘਾਲ। ਭਾਈ ਰੱਬ ਦੀ ਪ੍ਰਾਪਤੀ ਹੋਰ ਕੀ ਚਾਹੀਦਾ? ਜੀਵ ਆਤਮਾ ਰੱਬ ਨਾਲ ਜੁੜ ਗਈ, ਰੱਬ ਦੇ ਅੰਦਰ ਸਮਾ ਗਈ, ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ। ਇਹ ਅਵਸਥਾ ਗੁਰੂ ਪਿਆਰਿਓ ਸਭ ਦੀ ਕਮਾਈ ਕਰਕੇ ਗੁਰੂ ਕਿਰਪਾ ਨਾਲ ਹੁੰਦੀ ਹੈ। ਇਸ ਵਾਸਤੇ ਵਾਰ ਵਾਰ ਅਰਦਾਸ ਕਰਨੀ ਚਾਹੀਦੀ ਗੁਰੂ ਸਾਹਿਬ ਚਰਨਾਂ ਵਿੱਚ, ਨਿਤਾ ਪ੍ਰਤੀ ਨਾਮ ਜਪੀਏ ਤੇ ਸੱਚ ਨਾਲ ਜੁੜੀਏ, ਸੱਚ ਨੂੰ ਕਮਾਈਏ, ਵਿਵਹਾਰਕ ਤੌਰ ਤੇ ਸਭ ਦੇ ਅੰਦਰ ਰੱਬ ਦਿਖੇ, ਕਿਸੇ ਨਾਲ ਵਧੀਕੀ ਨਹੀਂ। ਕੋਈ ਗੁਰੂ ਪਿਆਰਿਓ ਕਿਸੇ ਦਾ ਹੱਕ ਨਹੀਂ ਮਾਰਨਾ, ਕੋਈ ਬਦਤਮੀਜ਼ੀ ਨਹੀਂ, ਬਸ ਪ੍ਰੇਮ ਪ੍ਰੇਮ ਪ੍ਰੇਮ। ਮਿੱਠ ਬੋਲੜਾ ਜੀ ਸੱਜਣ ਸੁਆਮੀ ਮੋਰਾ, ਉਹ ਕਦੇ ਨ ਬੋਲੇ ਕੌੜਾ। ਰੱਬ ਤੇ ਆਪ ਮਿੱਠ ਬੋਲੜਾ ਹੈ। ਉਹਦੀ ਸਾਰੀ ਬਾਣੀ ਪੜ੍ਹੋ ਪ੍ਰੇਮ ਨਾਲ, ਰਸ ਬਣਦਾ, ਆਨੰਦ ਬਣਦਾ ਹੈ। ਇਸ ਵਾਸਤੇ ਉਸ ਨੂੰ ਕੀ ਚੰਗਾ ਲੱਗਦਾ ਹੈ? ਪ੍ਰੇਮਾ ਭਗਤੀ। ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇ। ਬਹੁਤ ਸੁੰਦਰ ਉਪਦੇਸ਼ ਗੁਰੂ ਸਾਹਿਬ ਜੀ ਦਾ ਵੀ ਬਾਣੀ ਪੜ੍ਹ ਸੁਣ ਕੇ ਸੇਵਾ ਕਰਕੇ ਸਾਡਾ ਜੀਵਨ ਅੰਤਰਾਤਮਾ ਰੱਬ ਦੇ ਨਾਲ ਜੁੜ ਜਾਣਾ ਚਾਹੀਦਾ ਹੈ। ਜੇ ਅਖੀਰ ਜ਼ਿੰਦਗੀ ਚੱਲ ਰਹੀ ਹੈ, ਪੜਾਅ ਵੀ ਆਖਰੀ ਹੈ, ਜੇ ਵੀ ਗੁਰੂ ਪਿਆਰ ਸੇਵਾ ਕਰੇ ਨਾਲ ਮੰਗਾਂ ਮੰਗੀ ਜਾ ਰਹੇ ਹਾਂ, ਫਿਰ ਤਾਂ ਗੁਰੂ ਪਿਆਰ ਉਹੀ ਅਵਸਥਾ ਕੀ ਰਹੇਗੀ ਪਦਾਰਥਾਂ ਨੂੰ ਮੰਗਣ ਦੀ ਤੇ ਭੋਗਣ ਦੀ।
ਇਸ ਆਤਮਾ ਨੂੰ ਰੱਬ ਨਾਲ ਮਿਲਾਉਣ ਵਾਸਤੇ ਯਤਨ ਨਹੀਂ ਕੀਤਾ, ਕੇਵਲ ਭਜਨ ਬੰਦਗੀ ਕੀਤੀ ਮਨ ਦੇ ਰੁਝੇਵੇਂ ਪੂਰੇ ਕਰਨ ਵਾਸਤੇ। ਇਸ ਤੋਂ ਸਾਨੂੰ ਬਚਣਾ ਚਾਹੀਦਾ ਹੈ। ਸੁਮੱਤ ਇਹੀ ਹੈ ਕਿ ਭਾਈ ਸਭ ਦੀ ਕਮਾਈ ਕਰਕੇ ਨਿਸ਼ਕਾਮਤਾ ਆ ਜਾਏ। ਜਿਉਂ-ਜਿਉਂ ਨਾਮ ਵੱਧਦਾ ਹੈ, ਕਮਾਈ ਵੱਧਦੀ ਹੈ, ਗਿਆਨ ਪ੍ਰਗਟ ਹੋਏਗਾ, ਸੋਝੀ ਪੈ ਜਾਏਗੀ, ਮਾਰ ਭਾਗ ਲਾਉਂਦੇ ਨੇ, ਕਿਰਪਾ ਕਰਦੇ ਨੇ, ਅੰਗ ਸੰਗ ਸਹਾਈ ਹੋ ਕੇ ਉਸਨੂੰ ਆਪਣੇ ਦਰੋਂ ਉੱਪਰੋਂ ਨਾਮ ਰੂਪੀ ਧਨ ਬਖਸ਼ਦੇ ਨੇ। ਸੱਚੇ ਪਾਤਸ਼ਾਹ ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਮਨ ਵਿੱਚ ਭਾਵਨਾ ਹੁੰਦੀ ਹੈ, ਦਰਸ਼ਨ ਮਾਂਗੂ ਦੇ ਪਿਆਰੇ, ਤੁਮਰੀ ਸੇਵਾ ਕੌਣ ਕੌਣ ਤਾਰੇ। ਜਿਉਂ-ਜਿਉਂ ਅੰਦਰ ਪਰਬਲ ਵਿਰਾਗ ਬਣ ਜਾਏਗਾ, ਤਿਵੇਂ ਪ੍ਰੀਤੀ ਬਹੁਤ ਗੂੜ੍ਹੀ ਹੋ ਜਾਏਗੀ, ਡੂੰਘੀ ਹੋ ਜਾਏਗੀ। ਭਾਵ ਸੱਚ ਨਾਲ ਜੁੜਨ ਦਾ ਪੂਰਾ ਮਨ ਤੜਫਦਾ, ਵਿਲਕਦਾ ਹੈ। ਇਸ ਕਰਕੇ ਇਹ ਅਵਸਥਾ ਸਭ ਦੀ ਕਮਾਈ ਨਾਲ ਕੇਵਲ ਪਦਾਰਥ ਨਾ ਮੰਗਦੇ ਰਹੀਏ, ਹਮੇਸ਼ਾ ਹੀ ਹਮੇਸ਼ਾ ਆਪਣੀ ਆਤਮਾ ਰੱਬ ਨਾਲ ਜੋੜਨ ਯਤਨ ਕਰੀਏ, ਅਰਦਾਸ ਕਰੀਏ ਕਿ ਮਹਾਰਾਜ ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨ ਭਵਜਲ ਫੇਰਾ। ਬਹੁਰ ਜਨਮ ਪਿਛਲੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ। ਗੁਰੂ ਸਾਹਿਬ ਕਿਰਪਾ ਕਰਨ, ਆਪ ਸਹਾਈ ਹੋਣ, ਸਭ ਨੂੰ ਅਸੀਸਾਂ ਬਖਸ਼ਣ, ਨਾਮ ਰੂਪੀ ਧਨ ਦੇ ਕੇ ਨਿਵਾਜਣ ਦੀ ਹੋਈਆਂ ਭੁੱਲਾਂ ਦੀ ਖਿਮਾ। ਗਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।